ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ, ਤੁਸੀਂ ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਨੂੰ ਕਦੇ ਨਹੀਂ ਖਾਣਾ ਹੈਗਾ। ਅਗਰ ਤੁਸੀਂ ਉਹ ਚੀਜ਼ ਖਾ ਲੈਂਦੇ ਹੋ ਨਾ, ਉਹਦੇ ਨਾਲ ਤੁਹਾਡੀ ਸਿਹਤ ਆ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਜਾਏਗੀ, ਤੁਹਾਨੂੰ ਅੱਗੇ ਚੱਲ ਕੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੀ। ਉਹ ਕਿਹੜੀ ਚੀਜ਼ ਆ ਜਿਹੜੀ ਸਾਨੂੰ ਕਦੇ ਨਹੀਂ ਖਾਣੀ ਚਾਹੀਦੀ? ਉਹ ਚੀਜ਼ ਹੈਗੀ ਆ ਮੈਦਾ। ਸਾਨੂੰ ਮੈਦਾ ਕਦੇ ਵੀ ਨਹੀਂ ਖਾਣਾ ਚਾਹੀਦਾ। ਮੈਂ ਫੋਕੇ ਮੈਦੇ ਦੀ ਗੱਲ ਨਹੀਂ ਕਰਦਾ ਹੈਗਾ ਵੀ ਤੁਸੀਂ ਫੋਕੇ ਮੈਦੇ ਦੀ ਮੁੱਠੀ ਭਰੀ ਤੇ ਮੂੰਹ 'ਚ ਜਾ ਕੇ ਪਾ ਲਿਆ, ਉਹ ਨਹੀਂ, ਜਿਹੜੇ ਮੈਦੇ ਤੋਂ ਚੀਜ਼ਾਂ ਬਣੀਆਂ ਹੋਈਆਂ ਨੇ। ਕਿਉਂਕਿ ਜਿਹੜਾ ਮੈਦਾ ਨਾ ਜਾਂ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ, ਉਹ ਜਦੋਂ ਸਾਡੀ body ਦੇ ਅੰਦਰ ਜਾਂਦੀਆਂ ਨੇ, ਉਹ ਚੰਗੀ ਤਰ੍ਹਾਂ ਨਹੀਂ ਪਚਦੀਆਂ ਹੈਗੀਆਂ। ਮੰਨ ਕੇ ਚੱਲੋ ਤੁਸੀਂ ਕੋਈ ਹੋਰ ਫੂਡ ਖਾ ਲਿਆ, ਫਰੂਟ ਖਾ ਲਿਆ ਜਾਂ ਕੋਈ ਹੋਰ ਮਤਲਬ ਵੀ ਰੋਟੀ ਵਗੈਰਾ ਖਾ ਲਈ, ਉਹ ਮਤਲਬ ਵੀ 3-4 ਘੰਟੇ ਦੇ ਵਿੱਚ ਸਾਡੀ body ਉਹਨੂੰ ਪਚਾ ਲੈਂਦੀ ਹੈ ਚੰਗੀ ਤਰੀਕੇ ਨਾਲ। ਬਟ ਜਦੋਂ ਤੁਸੀਂ ਮੈਦੇ ਨਾਲ ਬਣੀ ਹੋਈ ਚੀਜ਼ ਨੂੰ ਤੁਸੀਂ ਖਾ ਲੈਂਦੇ ਹੋ ਨਾ, ਤਾਂ body ਉਹਨੂੰ ਚੰਗੀ ਤਰ੍ਹਾਂ ਪਚਾ ਨਹੀਂ ਸਕਦੀ ਹੈਗੀ। ਉਹਨੂੰ ਪਚਾਉਣ ਦੇ ਲਈ ਬਹੁਤ ਜ਼ਿਆਦਾ ਟਾਈਮ ਲੱਗਦਾ ਵਾ। ਜਿੱਥੇ ਕੋਈ ਹੋਰ ਤੁਸੀਂ ਫੂਡ ਖਾਂਦੇ ਹੋ, ਉਹ 2-3 ਘੰਟੇ ਦੇ ਵਿੱਚ ਪਚ ਜਾਂਦਾ ਵਾ, ਬਟ ਜਦੋਂ ਤੁਸੀਂ ਮੈਦੇ ਦੀ ਬਣੀ ਹੋਈ ਚੀਜ਼ ਤੁਸੀਂ ਖਾ ਲੈਂਦੇ ਹੋ ਤਾਂ ਘੱਟੋ ਘੱਟ ਮੰਨ ਕੇ ਚਲੋ 5, 6, 7 ਘੰਟੇ ਵੀ ਲੱਗ ਜਾਂਦੇ ਆ, ਜੇ 12-12 ਘੰਟੇ ਵੀ ਲੱਗ ਜਾਂਦਾ ਜਦੋਂ ਤੁਸੀਂ ਕੋਈ ਚੀਜ਼ ਮੈਦੇ ਤੋਂ ਬਣੀ ਹੋਈ ਖਾ ਲੈਂਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਦੇ ਦੀਆਂ ਚੀਜ਼ਾਂ ਖਾਣ ਦੇ ਸ਼ੌਕੀਨ ਨੇ। ਦੇਖੋ, ਹਜੇ ਨਾ ਤੁਹਾਡੇ ਉੱਪਰ ਜਵਾਨੀ ਆ, ਤੁਹਾਡਾ ਜਿਹੜਾ ਸਰੀਰ ਦਾ ਜਿਹੜਾ ਤੁਹਾਡੀ body ਦਾ ਮੈਟਾਬੋਲਿਜ਼ਮ ਆ ਜਿਹੜਾ, ਉਹਦੇ 'ਤੇ ਇੰਨਾ ਫਰਕ ਨਹੀਂ ਪੈਂਦਾ ਹੈਗਾ। ਜਿੱਦਾਂ ਜਿੱਦਾਂ ਤੁਹਾਡੀ ਉਮਰ ਵਧੀ ਜਾਏਗੀ ਨਾ, ਇਹ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗਣਾ ਸ਼ੁਰੂ ਹੋ ਜਾਏਗਾ, ਕਿਉਂਕਿ ਸਾਡਾ ਸਰੀਰ ਜਿਹੜਾ ਅੰਦਰ ਜਿਹੜਾ ਸਿਸਟਮ ਆ ਸਾਡਾ, ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ। ਕਿਉਂਕਿ ਜਿਹੜਾ ਮੈਦਾ ਹੁੰਦਾ ਨਾ ਵਾ, ਮੈਦਾ ਜਿਹੜਾ ਜੋ ਸਾਡੀ body ਦੇ ਅੰਦਰ ਜਾਂਦਾ ਵਾ, ਅੰਦਰ ਜਾਣ ਨਾਲ ਉਹਦੇ ਜਿਹੜਾ ਮਤਲਬ ਉਹ ਚੀਜ਼ ਨਾ ਸਾਡੀ ਜਿਹੜੀ ਅੰਦਰ ਮਾਸਪੇਸ਼ੀਆਂ ਨੇ ਜਾਂ ਟਿਸ਼ੂ ਨੇ, ਉਹਨਾਂ 'ਤੇ ਨਾ ਅੰਤੜੀਆਂ 'ਤੇ, ਜਿਹੜੇ ਸਾਡੀ body ਦੀਆਂ ਅੰਤੜੀਆਂ ਨੇ, ਉਹਨਾਂ ਨਾਲ ਚਿਪਕ ਜਾਂਦਾ ਵਾ। ਜਦੋਂ ਉਹ ਚੀਜ਼ ਉਹਨਾਂ ਨਾਲ ਚਿਪਕ ਜਾਂਦੀ ਆ ਤਾਂ ਉਹਦੇ ਨਾਲ ਕੀ ਹੈ ਕਿ body ਨੂੰ ਪਚਾਉਣਾ ਬਹੁਤ ਹੀ ਮੁਸ਼ਕਲ ਹੁੰਦਾ ਵਾ। ਪੰਜਾਬੀ 'ਚ ਕਹਾਵਤ ਇਹੀ ਹੈ ਨਾ, ਕਹਿੰਦੇ ਜਿਹੜਾ ਖਾ ਲੇ ਨਾਨ ਉਹਦੀ ਨਿਕਲ ਜਾਂਦੀ ਹੈ ਜਾਨ। ਸੋ ਇਸ ਕਰਕੇ ਇਹੀ ਆ ਵੀ ਜਿਹੜੀ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਨੇ, ਜਿਵੇਂ ਨਾਨ ਹੋ ਗਏ, ਬਿਸਕੁਟ ਹੋ ਗਏ, ਕੋਈ ਹੋਰ ਚੀਜ਼ਾਂ ਹੋ ਗਈਆਂ, ਕੁਲਚੇ ਵਗੈਰਾ ਹੋ ਗਏ ਜਿਹੜੇ ਮੈਦੇ ਤੋਂ ਬਣੇ ਹੋਏ ਨੇ, ਉਹਦਾ ਕਦੇ ਵੀ ਸੇਵਨ ਨਾ ਕਰੋ। ਜਿਹੜੀ ਅੱਜ ਦੀ ਜਨਰੇਸ਼ਨ ਆ, ਕਾਲਜਾਂ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹ ਸਭ ਦੇ ਨਾਲੋਂ ਵੱਧ ਚੀਜ਼ਾਂ ਇਹਦਾ ਸੇਵਨ ਕਰਦੇ ਆ। ਕੁਲਚੇ ਹੋ ਗਏ, ਛੋਲੇ ਭਟੂਰੇ ਹੋ ਗਏ, ਨਾਨ ਹੋ ਗਏ, ਉਹ ਨਾ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਖਾਂਦੇ ਨੇ ਅਤੇ ਉਹ ਚੀਜ਼ਾਂ ਨੂੰ ਖਾਣ ਦੇ ਵਿੱਚ ਉਹਨਾਂ ਨੂੰ ਖੁਸ਼ੀ ਵੀ ਮਿਲਦੀ ਆ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਹੁਣ ਤਾਂ ਅਸੀਂ ਇਹ ਚੀਜ਼ਾਂ ਸਵਾਦ ਸਵਾਦ ਦੇ ਵਿੱਚ ਖਾਈ ਜਾ ਰਹੇ ਹਾਂ, ਬਟ ਸਾਨੂੰ ਇਹਦਾ ਨੁਕਸਾਨ ਅੱਗੇ ਜਾ ਕੇ ਮਿਲੇਗਾ। ਅਗਰ ਤੁਸੀਂ ਕੋਈ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਜਾਂ ਕੁਛ ਵੀ ਕਰਦੇ ਹੋ, ਉਹਦਾ ਰਿਜ਼ਲਟ ਤੁਹਾਨੂੰ ਛੇਤੀ ਨਹੀਂ ਮਿਲਦਾ ਹੈਗਾ, ਉਹਦਾ ਰਿਜ਼ਲਟ ਥੋੜ੍ਹੀ ਲੇਟ ਮਿਲਦਾ ਵਾ। ਹੁਣ ਮੰਨ ਕੇ ਚੱਲੋ ਤੁਸੀਂ ਐਗਜ਼ਾਮ ਦਿੱਤੇ, ਪੇਪਰ ਦਿੱਤੇ ਆ, ਪੇਪਰ ਦਾ ਰਿਜ਼ਲਟ ਨਾਲ ਦੀ ਨਾਲ ਨਹੀਂ ਨਾ ਮਿਲਦਾ ਹੈਗਾ, ਉਹਦਾ ਰਿਜ਼ਲਟ ਵੀ ਘੱਟੋ ਘੱਟ ਮਹੀਨਾ, 2 ਮਹੀਨੇ, 3 ਮਹੀਨੇ ਬਾਅਦ ਰਿਜ਼ਲਟ ਆਉਂਦਾ ਵਾ ਐਗਜ਼ਾਮ ਦੇਣ ਦਾ। ਸੋ ਇਸੀ ਤਰ੍ਹਾਂ ਇਹ ਚੀਜ਼ ਦਾ ਰਿਜ਼ਲਟ ਮਿਲਦਾ ਵਾ। ਅਗਰ ਤੁਸੀਂ ਗੰਦ ਮੰਦ ਖਾ ਲੈਂਦੇ ਹੋ, ਮੈਦਾ ਤੁਸੀਂ ਖਾ ਲੈਂਦੇ ਹੋ ਨਾ, ਮੈਦੇ ਤੋਂ ਬਣੀ ਹੋਈ ਕੋਈ ਵੀ ਚੀਜ਼, ਉਹਦਾ ਰਿਜ਼ਲਟ ਸਾਨੂੰ ਸਾਲਾਂ ਬਾਅਦ ਮਿਲਣਾ ਸ਼ੁਰੂ ਹੋਏਗਾ, ਜਦੋਂ ਸਾਡਾ ਜਿਹੜਾ ਲੀਵਰ ਆ ਉਹ ਫੈਟੀ ਹੋ ਗਿਆ, ਸਾਡਾ ਲੀਵਰ ਆ ਜਿਹੜਾ ਫੇਲ ਹੋ ਗਿਆ, ਸਾਡੇ ਜਿਹੜੇ ਗੁਰਦੇ ਨੇ ਉਹ ਫੇਲ ਹੋ ਗਏ, ਜਾਂ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਇੱਦਾਂ ਦਾ ਜਿਹੜੀ ਬਿਮਾਰੀ ਆ ਸਾਨੂੰ ਲੱਗ ਜਾਂਦੀ ਆ। ਸੋ ਮੈਦੇ ਵਾਲੀਆਂ ਚੀਜ਼ਾਂ ਨੂੰ ਜਿੰਨਾ ਉਹ ਤੁਸੀਂ ਅਵੋਇਡ ਕਰੋਗੇ, ਜਿੰਨਾ ਤੁਸੀਂ ਅਵੋਇਡ ਕਰੋਗੇ, ਤੁਹਾਡੇ ਲਈ ਉਨਾ ਹੀ ਬੈਨੀਫਿਟ। ਸੋ ਜਿਹੜੀ ਇਹ ਚੀਜ਼ ਆ, ਇਹਦਾ ਰਿਜ਼ਲਟ ਆ ਤੁਹਾਨੂੰ ਇਹ ਬਹੁਤ ਦੇਰ ਬਾਅਦ ਜਾ ਕੇ ਤੁਹਾਨੂੰ ਪਤਾ ਲੱਗੇਗਾ ਇਹਦਾ। ਸੋ ਇਹ ਚੀਜ਼ਾਂ ਨੂੰ ਖਾਣਾ ਬੰਦ ਕਰ ਦਿਓ। ਸੋ ਜਿਹੜੀਆਂ ਹੋ ਗਈਆਂ ਡੱਬੇ ਵਾਲੇ ਜੂਸ ਹੋ ਗਏ ਜਾਂ ਕੋਲਡ ਡਰਿੰਕ ਹੋ ਗਈ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਡੱਬੇ ਵਾਲਾ ਜੂਸ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਸਟਿੰਗ ਸਟੂੰਗਾ ਜਿਹੜੀਆਂ ਹੁੰਦੀਆਂ ਨੇ, ਇਹ ਚੀਜ਼ਾਂ ਨੂੰ ਪੀਣਾ ਬਿਲਕੁਲ ਬੰਦ ਕਰ ਦਿਓ, ਅਵੋਇਡ ਕਰ ਦਿਓ, ਕਿਉਂਕਿ ਇਹ ਚੀਜ਼ਾਂ ਨਾ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਨੇ, ਇਹ ਹਾਨੀਕਾਰਕ ਨੇ ਸਾਡੇ ਲਈ, ਇਹ ਜ਼ਹਿਰ ਨੇ ਜ਼ਹਿਰ। ਕਿਉਂਕਿ ਸਾਡੀ ਹੁਣ ਜਿਹੜੀ ਜਵਾਨੀ ਹੈ, ਜਵਾਨੀ ਦੇ ਵਿੱਚ ਤਾਂ ਸਾਨੂੰ ਨਹੀਂ ਪਤਾ ਲੱਗ ਰਿਹਾ, ਕਿਉਂਕਿ ਸਾਡੀ ਜਿਹੜੀ body ਆ, ਮੈਟਾਬੋਲਿਜ਼ਮ ਆ, ਉਹ ਪੂਰੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੁੰਦਾ ਵਾ। ਜਦੋਂ ਅਸੀਂ ਇਹ ਚੀਜ਼ਾਂ ਖਾ ਲੈਂਦੇ ਹਾਂ, ਉਹ ਪਚਾ ਵੀ ਲੈਂਦਾ ਵਾ, ਬਟ ਅੱਗੇ ਜਾ ਕੇ ਜਿੱਦਾਂ ਜਿੱਦਾਂ ਤੁਹਾਡੀ ਉਮਰ ਵਧੇਗੀ, ਉਹ ਤੁਹਾਨੂੰ ਉਹਦਾ ਨੁਕਸਾਨ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਇਸ ਕਰਕੇ ਪਲੀਜ਼ ਇੱਕ ਮੈਦਾ ਹੋ ਗਿਆ, ਮੈਦੇ ਤੋਂ ਕੋਈ ਵੀ ਚੀਜ਼ ਬਣੀ ਹੋਈ ਆ ਉਹਨੂੰ ਬੰਦ ਕਰ ਦਿਓ। ਛੋਲੇ ਭਟੂਰੇ, ਕੁਲਚੇ, ਨਾਨ, ਬਿਸਕੁਟ ਵਗੈਰਾ ਜਿਹੜੇ ਮੈਦੇ ਦੇ ਬਣੇ ਹੋਏ ਆ ਉਹਨੂੰ ਖਾਣਾ ਬਿਲਕੁਲ ਬੰਦ ਕਰ ਦਿਓ। ਤੇ ਨੰਬਰ 2 ਦੇ ਉੱਤੇ ਕੋਲਡ ਡਰਿੰਕ ਆ ਗਈ, ਕੋਈ ਵੀ ਕੋਲਡ ਡਰਿੰਕ ਆ ਉਹਨੂੰ ਪੀਣਾ ਬੰਦ ਕਰ ਦਿਓ ਤੇ ਡੱਬੇ ਵਾਲੇ ਜੂਸ ਨੂੰ ਪੀਣਾ ਬੰਦ ਕਰ ਦਿਓ। ਜਦੋਂ ਤੁਸੀਂ ਆਹ ਦੋ ਤਿੰਨ ਚੀਜ਼ਾਂ ਨੂੰ ਤੁਸੀਂ ਖਾਣਾ ਬੰਦ ਕਰਤਾ ਨਾ, ਤਾਂ ਤੁਸੀਂ ਖੁਦ ਦੇਖਿਓ ਤੁਹਾਡੀ ਸਿਹਤ ਆ ਜਿਹੜੀ ਉਹ ਕਿੰਨੀ ਵਧੀਆ ਹੋ ਜਾਏਗੀ, ਤੁਹਾਡੀ ਉਮਰ ਆ ਜਿਹੜੀ ਉਹ 5 ਤੋਂ 7 ਸਾਲ ਆਟੋਮੈਟਿਕ ਹੀ ਵੱਧ ਜਾਏਗੀ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।